ਮਾਰਨਿੰਗ ਜੀ। ਗੱਲ ਕਰਨੀ ਆ ਦਲਜੀਤ ਦੀ, ਜੋ ਪਿੱਛੇ ਜਿਹੇ ਕੰਮ ਹੋ ਕੇ ਹਟਿਆ ਧਮਕੀਆਂ ਵਾਲਾ, ਵੀ ਉਹਨੇ ਅਮਿਤਾਬ ਬਚਨ ਦੇ ਪੈਰੀ ਹੱਥ ਲਾਤੇ ਜੀ, ਠੀਕ ਆ ਨਾ, ਉਹ ਗਦਾਰ ਆ ਜੀ। ਉਹ ਗੁਰਪਤਵੰਤ ਸਿੰਘ ਪੰਨੂ ਵੀ ਧਮਕੀਆਂ ਦੇਣ ਲੱਗਿਆ ਹੋਇਆ ਸੀਗਾ, ਉਧਰ ਖਾਲਸੇ ਏਡ ਵਾਲੇ ਸਤਿਕਾਰਯੋਗ ਭਾਈ ਸਾਹਿਬ ਵੀ ਲੱਗੇ ਹੋਏ ਨੇ, ਹੈਂ, ਵੀ ਉਹ ਇੱਕ ਕਲਾਕਾਰ ਆ ਉਹ, ਠੀਕ ਆ ਨਾ, ਇਹ ਕਲਾਕਾਰ ਆ ਉਹ, ਉਹਨੇ ਹਰ ਜਗ੍ਹਾ ਵੀ ਜਾਣਾਗਾ, ਠੀਕ ਆ ਨਾ। ਤੇ ਅਸੀਂ ਆਪ ਕੀਤਾ ਕੀ ਆ? ਜਿਹੜੇ ਗਦਾਰ ਕਹਿੰਦੇ ਨੇ ਕਿ ਅਸੀਂ ਇੱਕ ਖਾਲਸਾ ਸਕੂਲ ਖੋਲ੍ਹ ਸਕੇ ਜਿਸ 'ਚ ਪੜ੍ਹਾਈ ਮੁਫਤ ਹੋਵੇ? ਨਹੀਂ ਖੋਲ੍ਹ ਸਕੇ ਨਾ। ਅਸੀਂ ਤਾਂ ਉਗਰਾਹੀਆਂ ਇਕੱਠੀਆਂ ਕੀਤੀਆਂ ਨਾ, ਪੰਨੂ ਵਰਗੇ ਵੀ ਧਮਕੀਆਂ ਦੇਣ ਲੱਗੇ ਹੋਏ ਨੇ। ਹੁਣ ਗੱਲਾਂ ਕਰਨੀਆਂ ਨੇ, ਜਿਹੜੀ ਗੱਲ ਦਲਜੀਤ ਨੇ ਗੱਲ ਕੀਤੀ ਉੱਥੇ ਸ਼ੋਅ ਦੇ ਵਿੱਚ ਜਾ ਕੇ, ਠੀਕ ਆ, ਉਹ ਗੱਲਾਂ ਇੰਟਰਨੈਸ਼ਨਲ ਪੱਧਰ ਤੇ ਕਰ ਪਾਏ ਅਸੀਂ? ਇੱਕ ਸਿੱਧੂ ਮੂਸੇਵਾਲਾ ਤੇ ਇੱਕ ਦਲਜੀਤ, ਠੀਕ ਆ ਨਾ, ਜਿਹੜਾ ਇੱਕ ਦੱਸ ਕੇ ਗਏ ਵੀ ਪਹਿਚਾਣ ਕੀ ਆ ਪੰਜਾਬੀਆਂ ਦੀ। ਆਹ ਵੀਡੀਓ ਸੁਣ ਕੇ ਦੇਖੋ ਪਹਿਲਾਂ, ਬਾਕੀ ਗੱਲ ਬਾਅਦ ਚ ਕਰਦੇ ਆ, ਠੀਕ ਆ।
जी, आप कुछ कहना चाह रहे थे?
ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਅਗਰ ਜਿੱਦਾਂ ਫਸਲਾਂ ਖਰਾਬ ਹੋ ਗਈਆਂ, ਘਰ ਖਰਾਬ ਹੋ ਗਏ, ਇਹ ਤਾਂ ਬਣ ਜਾਣਗੇ। ਅਸੀਂ ਹੜ੍ਹ ਦੇ ਵਿੱਚ ਆਪਦੇ ਫਾਦਰ ਨੂੰ ਖੋ ਲਿਆ। ਸਾਡੇ ਮਦਰ ਪਹਿਲਾਂ ਹੀ ਨਹੀਂ ਸੀਗੇ। 2023 ਚ ਉਹਨਾਂ ਦੀ ਡੈਥ ਹੋ ਗਈ। Then ਹੁਣ ਹੜ੍ਹ ਚ ਸਾਡੇ ਫਾਦਰ ਨੂੰ ਸਨੇਕ ਦੇ ਡਸਣ ਕਾਰਨ ਉਹਨਾਂ ਦੀ ਡੈਥ ਹੋ ਗਈ। ਇਨਸਾਨ ਸਭ ਕੁਝ ਬਣਾ ਲੈਂਦਾ, ਪਰ ਉਹ ਚੀਜ਼ਾਂ ਕਦੇ ਨਹੀਂ ਬਣਦੀਆਂ। ਮਾਂ ਬਾਪ ਕਦੇ ਨਹੀਂ ਵਾਪਸ ਆਉਣੇ। ਸ਼ਾਇਦ ਹੜ੍ਹ ਨਾ ਆਉਂਦੇ ਤਾਂ ਸਾਡੇ ਫਾਦਰ ਵੀ ਅੱਜ ਸਾਡੇ ਵਿੱਚ ਹੁੰਦੇ।
ਗੱਲ ਇਹਨਾਂ ਦਾ ਕੋਈ ਦੁੱਖ ਸਮਝ ਸਕੂਗਾ ਕੋਈ? ਕੋਈ ਦੁੱਖ ਸਮਝੂਗਾ ਇਹਨਾਂ ਦਾ ਕੋਈ? ਅਸੀਂ ਇਹਨਾਂ ਭੈਣਾਂ ਭਾਈਆਂ ਦੇ ਉੱਪਰ ਉਗਰਾਹੀਆਂ ਇਕੱਠੀਆਂ ਕਰਨੀਆਂ ਨੇ, ਠੀਕ ਹੈ ਨਾ, ਕੀਤੀਆਂ ਵੀ ਹੋਣਗੀਆਂ। ਫੇਰ ਕਹਿੰਦਾ ਗਦਾਰ ਕੌਣ? ਸਹੀ ਆ ਗੱਲ। ਗੱਲ ਕਰਨੀ ਆ, ਇੱਥੇ ਸ਼ਹੀਦਾਂ ਦੇ ਪਰਿਵਾਰ ਨਸ਼ਾ ਵੇਚ ਗਏ, ਕਰੋੜਾਪਤੀ ਬਣ ਗਏ, ਡਰੱਗਸ ਵੇਚ ਵੇਚ ਕੇ ਕੋਠੀਆਂ ਬਣ ਗਈਆਂ ਅਰਬਾਂ ਦੀਆਂ। ਸ਼ਹੀਦਾਂ ਦੇ ਪਰਿਵਾਰ, ਅਖਬਾਰਾਂ ਭਰੀਆਂ ਪਈਆਂ ਨੇ, ਕੱਢ ਕੇ ਦੇਖ ਲਿਓ। ਜਿੰਨੇ ਘਪਲੇ ਉਹਨਾਂ ਨੇ ਕੀਤੇ ਆ, ਕਿਸੇ ਨੇ ਕੀਤੇ ਵੀ ਨਹੀਂ ਗੇ। ਫਿਰ ਕਹਿੰਦੇ ਗਦਾਰ ਕੌਣ ਹੈ? ਇੱਥੇ ਕੇਪੀਐਸ ਗਿੱਲ ਨੂੰ ਸਰੋਪੇ ਕਿਹਨਾਂ ਨੇ ਦਿੱਤੇ? ਦੱਸੋ ਫਿਰ ਉਹ ਗਦਾਰ ਕੌਣ? ਉਹ ਪ੍ਰਚਾਰਕ ਥੋੜੀ ਆ, ਉਹ ਤਾਂ ਗਾਇਕ ਆ। ਕਲਾਕਾਰ ਨੂੰ ਕਲਾਕਾਰ ਰਹਿਣ ਦਿਓ, ਠੀਕ ਆ। ਜੇ ਇੰਨੀਆਂ ਪੋਸਟਾਂ ਤੁਸੀਂ ਗਦਾਰ ਚ ਪਾ ਦਿੱਤੀਆਂ, ਇੰਨਾ ਕੁ ਜ਼ੋਰ ਕਹਿ ਦਿੰਦੇ ਵੀ ਖਾਲੜਾ ਫਿਲਮ ਰਿਲੀਜ਼ ਕੀਤੀ ਜਾਵੇ, ਠੀਕ ਆ, ਉਹਨੂੰ ਪੰਥਕ ਨਾ ਬਣਾਓ, ਉਹ ਕਲਾਕਾਰ ਆ। ਸਹੀ ਆ। ਪਹਿਲਾਂ ਅਸੀਂ ਆਪਣੀ ਪੀੜ੍ਹੀ ਤੇ ਸੋਟਾ ਫੇਰੀਏ ਵੀ ਗਦਾਰ ਕੌਣ ਆ। ਤੁਸੀਂ ਤਾਂ ਆਰਐਸਐਸ ਦੇ ਪੈਰਾਂ ਵਿੱਚ ਬਹਿ ਕੇ ਵੀ ਪੰਥਕ ਹੋ, ਠੀਕ ਆ, ਉਹ ਗੱਲ ਕਰਕੇ ਵੀ ਗਦਾਰ ਆ, ਠੀਕ ਆ ਨਾ, ਉਹ ਇੰਟਰਨੈਸ਼ਨਲ ਪੱਧਰ ਤੇ ਗੱਲ ਕਰਕੇ ਵੀ ਗਦਾਰ ਆ। ਤੁਸੀਂ ਆਰਐਸਐਸ ਦੇ ਪੈਰਾਂ ਵਿੱਚ ਬਹਿ ਕੇ ਵੀ ਪੰਥਕ ਹੋ, ਹੈਂ। ਵਾਹ ਤੁਹਾਡੇ ਦੋਗਲਿਓ। ਬਸ ਇੱਕ ਗੱਲ ਆਉਂਦੀ ਆ, ਸਾਡੀ ਭਾਵਨਾ ਭੜਕ ਗਈ ਜੀ, ਸਾਡੀ ਭਾਵਨਾ ਨੂੰ, ਸਾਡੀ ਇਹੀ ਚੀਜ਼ਾਂ ਨੇ ਨਾ ਸਾਡੀ ਕੌਮ ਨੂੰ ਕਿੱਥੇ ਤੱਕ ਲੈ ਕੇ ਗਏ ਆ। ਸਾਡੀ ਕੌਮ ਨਿਕਲ ਚੁੱਕੀ ਆ, ਠੀਕ ਆ। ਅਸੀਂ ਅੱਗੇ ਵੱਲੋਂ ਗੱਲ ਨਹੀਂ ਕਰ ਪਾ ਰਹੇ, ਕਾਰਨ ਕੀ ਨੇ ਸੋਚ ਕੇ ਦੇਖਿਆ? ਅਸੀਂ ਖੜੇ ਕਿੱਥੇ ਆ? ਅਸੀਂ ਨਹੀਂ ਕਹਿੰਦੇ ਅਸੀਂ ਬਹੁਤ ਚੰਗੇ, ਅਸੀਂ ਦੁੱਧ ਧੋਤੇ ਆ, ਠੀਕ ਆ। ਗੱਲਾਂ ਕੌਣ, ਗਦਾਰ ਕੌਣ ਕਹਿ ਰਿਹਾ ਸਾਨੂੰ, ਠੀਕ ਹੈ ਨਾ? ਬਸ ਲਿਖਣਾ ਗਦਾਰ ਆ ਜੀ, ਫਲਾਨਾ ਢਿਮਕਾ। ਦੇਖਤਾ ਦੇਖੋ ਹੋਇਆ ਕੀ ਆ ਸਾਡੇ ਨਾਲ। ਪੰਥਕ ਕੌਣ ਹੈ ਇਹ ਵੀ ਦੱਸ ਦਿਓ। ਜੇ ਵੱਧ ਘੱਟ ਬੋਲੇਗਾ ਮਾਫ ਕਰ ਦਿਓ, ਭਾਵਨਾ ਭੜਕ ਜਾਂਦੀ ਹੈ, ਅਸੀਂ ਗਲਤੀ ਚਾਹੁੰਦੇ ਆ, ਸੱਚ ਤੋਂ ਸੱਚ ਬੋਲਿਆ ਜਾਂਦਾ, ਠੀਕ ਆ। ਆਪ ਸੋਚ ਕੇ ਦੇਖਿਓ ਗਦਾਰ ਕੌਣ ਆ। ਹੁਣ ਇਹਨਾਂ ਹੜ੍ਹ ਪੀੜਤਾਂ ਦਾ ਦੁੱਖ ਨੂੰ ਕੌਣ ਜਾਣਦਾ, ਜਿਨ੍ਹਾਂ ਘਰ ਢਹਿ ਗਏ ਆ, ਠੀਕ ਆ, ਜਿਨ੍ਹਾਂ ਕੱਖ ਰਿਹਾ ਹੀ ਨਹੀਂਗਾ, ਜਿਨ੍ਹਾਂ ਮਾਂ ਬਾਪ ਨਹੀਂ ਰਿਹਾ, ਉਹਨੂੰ ਪਾਲੂ ਪਲੋਸੂ ਕੌਣ? ਕੋਈ ਸੋਚਿਆ ਸੀ? ਤੁਸੀਂ ਤਾਂ ਉਗਰਾਹੀਆਂ ਇਕੱਠੀਆਂ ਕਰਕੇ ਬੋਝੇ ਪਾ ਲੈਣੀਆਂ। ਸਾਨੂੰ ਤਾਂ ਮੌਕਾ ਮਿਲਣਾ ਚਾਹੀਦਾ ਉਗਰਾਹੀਆਂ ਇਕੱਠੀਆਂ ਕਰਨ ਦਾ, ਤੇ ਕਰਦੇ ਵੀ ਰਹੇ ਅਸੀਂ, ਠੀਕ ਆ। ਫਿਰ ਕਹਿਣਗੇ ਯਾਰ ਤੁਸੀਂ ਬੋਲਦੇ ਹੋ ਯਾਰ, ਸਾਡੀ ਜ਼ਬਾਨ ਨਹੀਂ ਚੁੱਪ ਹੁੰਦੀ ਬਈ, ਸੱਚ ਬੋਲਿਆ ਜਾਂਦਾ ਸਾਤੋਂ। ਵੱਧ ਘੱਟ ਬੋਲੇਗਾ ਮਾਫ ਕਰ ਦਿਓ ਜੀ, ਧੰਨਵਾਦ ਜੀ।